Bhagat Singh दफा एक सौ इक्कीस और दफा तीन सौ दो के तहत फांसी।
बिना कीमत चुकाए इस दुनिया में कुछ हासिल नहीं होता।
ये संघर्ष खून मांगता है और हम तैयार हैं।
ਇਨਕਲਾਬ ਜਿੰਦਾਬਾਦ ਨਾਅਰੇ ਗੂੰਜਦੇ ਗੂੰਜਦੇ ਆ ਯਾਰੋ। ਲਾਹੌਰ ਜੇਲ੍ਹ ਵਿੱਚ ਸਾਡੇ ਹੱਕਾਂ ਦੀ ਖਾਤਰ ਜਿਹੜਾ ਹੋ ਗਿਆ ਸ਼ਹੀਦ, ਉਹਦਾ ਰੋਲ ਕੀ ਏ ਤੁਹਾਡੀ ਆਮ ਜ਼ਿੰਦਗੀ 'ਚ? ਕਿੰਨਾ ਪੜ੍ਹਦੇ ਹੋ, ਕਿੰਨਾ ਉਹਦੇ ਬਾਰੇ ਜਾਣਦੇ? ਇਹ ਗੱਲ ਦੱਸੋ ਅੱਜ ਦਿਲ ਖੋਲ੍ਹ ਕੇ। ਤੇਈ ਸਾਲਾਂ ਦੀ ਉਮਰ ਵਿੱਚ ਹੋ ਗਿਆ ਸ਼ਹੀਦ ਤੇ ਤੁਸੀਂ ਉਹਨੂੰ ਕਦੇ ਤੇਈ ਮਿੰਟ ਨਹੀਂ ਦਿੱਤੇ ਤੇ ਤੁਸੀਂ ਉਹਨੂੰ ਕਦੇ ਤੇਈ ਮਿੰਟ ਨਹੀਂ ਪੜ੍ਹੇ। ਪੜ੍ਹ ਕੇ ਤਾਂ ਦੇਖੋ ਤੁਸੀਂ, ਅੜ ਕੇ ਤਾਂ ਦੇਖੋ, ਹੱਕਾਂ ਆਪਣਿਆਂ ਲਈ ਕਦੇ ਲੜ ਕੇ ਤਾਂ ਦੇਖੋ। ਮਾਰੂੰਗਾ ਉਬਾਲੇ ਖੂਨ ਅੰਗ ਅੰਗ ਚੋਂ ਕਿਸੇ ਭਗਤ ਸਿੰਘ ਦੇ, ਤੁਸੀਂ ਪੜ੍ਹ ਕੇ ਤਾਂ ਦੇਖੋ। ਯਾ ਮਾਵਾਂ ਦੇ ਤਿੰਨ ਪੁੱਤ ਕਿੱਥੇ ਉਹ ਖੋ ਗਏ, ਦੇਸ਼ ਦੀ ਆਜ਼ਾਦੀ ਲਈ ਜੋ ਕੁਰਬਾਨ ਹੋ ਗਏ। ਡਿੱਪੀਆਂ ਸਟੇਟਸਾਂ 'ਤੇ ਅੱਜ ਵੀ ਨੇ ਜਿੰਦਾ ਉਹ, ਲੋਕਾਂ ਦੇ ਦਿਲਾਂ ਅਤੇ ਮਨਾਂ ਵਿੱਚੋਂ ਖੋ ਗਏ, ਲੋਕਾਂ ਦੇ ਦਿਲਾਂ ਅਤੇ ਮਨਾਂ ਵਿੱਚੋਂ ਖੋ ਗਏ। ਸਾਡੇ ਹੱਕਾਂ ਲਈ ਜਿਹੜੇ ਸਦਾ ਲਈ ਨੇ ਸੋ ਗਏ, ਸਾਡੇ ਹੱਕਾਂ ਲਈ ਜਿਹੜੇ ਸਦਾ ਲਈ ਨੇ ਸੋ ਗਏ। ਤਿੰਨੋਂ ਜਵਾਨ ਤੇਈ ਮਾਰਚ ਨੂੰ ਸ਼ਹੀਦ ਹੋਏ, ਤਿੰਨੋਂ ਜਵਾਨ ਤੇਈ ਮਾਰਚ ਨੂੰ ਸ਼ਹੀਦ ਹੋਏ।